ਡੇਢ ਟਨ ਦਾ ਜਿਹੜਾ AC ਆ, ਉਹਦੀ ਆਪਾਂ ਖਪਤ ਚੈੱਕ ਕਰਾਂਗੇ ਵੀ ਉਹ ਕਿੰਨੀ ਇੱਕ ਘੰਟੇ ਦੇ ਵਿੱਚ ਬਿਜਲੀ ਦੀ ਖਪਤ ਕਰ ਜਾਂਦਾ ਤੇ ਇੱਕ ਦਿਨ 'ਚ ਕਿੰਨੀ ਖਪਤ ਕਰਦਾ ਹੋਊਗਾ ਬਿਜਲੀ। ਆਹ ਜੀ ਮੀਟਰ ਜਿਹੜਾ ਆਪਾਂ ਨੂੰ ਇਹਦੀ ਯੂਨਿਟ ਦੱਸੂਗਾ ਇਹ ਕਿੰਨੀ ਯੂਨਿਟ ਬਿਜਲੀ ਜਿਹੜੀ ਆ ਉਹ ਖਪਤ ਕਰਦਾ ਵਾ। ਆਪਾਂ ਹੁਣ ਇਹਦਾ ਜਿਹੜਾ ਟੈਂਪਰੇਚਰ ਵਾ ਉਹ ਛੱਬੀ ਡਿਗਰੀ ਤੇ ਸੈੱਟ ਕਰ ਲਿਆ ਵਾ, ਠੀਕ ਹੈ ਜੀ। ਆਪਾਂ ਹੁਣ ਛੱਬੀ ਡਿਗਰੀ ਤੇ ਵੇਖਦੇ ਹਾਂ ਵੀ ਇਹ ਕਿੰਨਾ ਬਿਜਲੀ ਦੀ ਜਿਹੜੀ ਆ ਉਹ ਖਪਤ ਕਰਦਾ ਵਾ। ਉਸ ਤੋਂ ਬਾਅਦ ਜੀ ਇਹ ਐਂਪੀਅਰ ਲੈ ਰਿਹਾ ਸਾਢੇ ਸੱਤ ਐਂਪੀਅਰ, ਤੇ ਆ ਥੱਲੇ ਜਿਹੜੀ ਆ ਰਹੀ ਆ ਇਹ ਯੂਨਿਟ ਵਾ, ਠੀਕ ਹੈ ਜੀ। ਇਹ ਦੋ ਯੂਨਿਟਾਂ ਜਿਹੜੀਆਂ ਵਾ ਇਹ ਪੂਰੀਆਂ ਹੋਣ ਵਾਲੀਆਂ ਇਹਦੀਆਂ ਹੁਣ। ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਵਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਡੇਢ ਟਨ ਦਾ ਜਿਹੜਾ AC ਆ ਉਹਦੀ ਆਪਾਂ ਖਪਤ ਚੈੱਕ ਕਰਾਂਗੇ ਵੀ ਉਹ ਕਿੰਨੀ ਇੱਕ ਘੰਟੇ ਦੇ ਵਿੱਚ ਬਿਜਲੀ ਦੀ ਖਪਤ ਕਰ ਜਾਂਦਾ ਤੇ ਇੱਕ ਦਿਨ 'ਚ ਕਿੰਨੀ ਖਪਤ ਕਰਦਾ ਹੋਊਗਾ ਬਿਜਲੀ, ਠੀਕ ਹੈ ਜੀ। ਜਿਵੇਂ ਤੁਸੀਂ ਵੇਖਦੇ ਜੇ ਵੀ ਆਪਾਂ AC ਜਿਹੜਾ ਵਾ ਇਹਨੂੰ ਹੁਣ ਤੇ ਤੀਹ ਡਿਗਰੀ ਤੇ ਕੀਤਾ ਵਾ ਆਪਾਂ ਇਹਨੂੰ ਸੈੱਟ, ਮੁੜ ਕੇ ਇਹਦਾ ਟੈਂਪਰੇਚਰ ਆਪਾਂ ਸੋਲਾਂ ਤੇ ਕਰਕੇ ਤੇ ਫੇਰ ਵੇਖਾਂਗੇ ਵੀ ਇਹ ਕਿੰਨੀ ਯੂਨਿਟ ਖਾ ਜਾਂਦਾ ਵਾ ਇੱਕ ਘੰਟੇ ਦੀ। ਸਭ ਤੋਂ ਪਹਿਲਾਂ ਤੇ ਆਪਾਂ ਇਹਨੂੰ ਲਾਈਏ ਮੀਟਰ ਨੂੰ ਤੇ ਫੇਰ ਆਪਾਂ ਇਹਨੂੰ ਆਪਾਂ ਵੇਖਦੇ ਹਾਂ, ਰੀਡਿੰਗ ਚੈੱਕ ਕਰਦੇ ਹਾਂ ਫਿਰ ਇਹਦੀ। ਲਾਗੇ ਲੈ ਆਓ। ਆਹ ਵਾ ਜੀ ਐਮ ਸੀ ਬੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਹਨੂੰ ਲਾ ਦੇਣ ਲੱਗੇ ਹਾਂ ਮੀਟਰ ਦੀ ਤਾਰ, ਠੀਕ ਹੈ ਜੀ। ਆਹ ਵਾ ਜੀ ਇਹਦੀ ਸੀਟੀ ਕੋਇਲ, ਠੀਕ ਹੈ ਜੀ। ਆਹ ਜੀ ਮੀਟਰ ਜਿਹੜਾ ਆਪਾਂ ਨੂੰ ਇਹਦੀ ਯੂਨਿਟ ਦੱਸੂਗਾ ਇਹ ਕਿੰਨੀ ਯੂਨਿਟ ਬਿਜਲੀ ਜਿਹੜੀ ਆ ਉਹ ਖਪਤ ਕਰਦਾ ਵਾ। ਠੀਕ ਹੈ ਜੀ, ਇਹ ਤਾਰਾਂ ਲੱਗ ਗਈਆਂ। ਹੁਣ ਆਪਾਂ ਇਹਨੂੰ ਲੱਗੇ ਆ ਜੀ ਚਲਾਉਣ। AC ਔਨ ਹੋ ਗਿਆ। ਲਓ ਜੀ, ਆਪਣਾ ਮੀਟਰ ਜਿਹੜਾ ਵਾ ਉਹ ਵੀ ਚੱਲ ਪਿਆ, ਠੀਕ ਹੈ ਜੀ। ਹੁਣ ਆਪਾਂ ਇਹਦਾ ਟੈਂਪਰੇਚਰ ਕਰਦੇ ਹਾਂ ਸੈੱਟ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮੀਟਰ ਬਾਰੇ ਦੱਸਦੇ ਹਾਂ। ਇੱਧਰ ਲਿਆਓ। ਆਪਾਂ ਇਹਦਾ ਟੈਂਪਰੇਚਰ ਕਰਨ ਲੱਗੇ ਆ ਜੀ ਹੁਣ ਸੋਲਾਂ ਤੇ ਕਰਕੇ। ਜਿਹੜੇ ਲੋਕ ਚਲਾਉਂਦੇ ਆ ਆਪਾਂ ਸਭ ਤੋਂ ਪਹਿਲਾਂ ਉਹਨਾਂ ਦੇ ਹਿਸਾਬ ਨਾਲ ਹੀ ਚਲਾਉਂਦੇ ਆ ਵੀ ਆਪਾਂ ਸੋਲਾਂ ਤੇ ਕਰਤਾ ਇਹਨੂੰ, ਕਿੰਨੀ ਬਿਜਲੀ ਦੀ ਖਪਤ ਕਰਦਾ। ਠੀਕ ਹੈ। ਇੱਕ ਵੀਰ ਜੀ ਡਿਪੈਂਡ ਕਰਦਾ ਵੋਲਟੇਜ ਕਿੰਨੇ ਆਉਂਦੇ ਆ। ਆਪਣੇ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਵੀ ਵੋਲਟੇਜ ਸਹੀ ਆਉਣੇ ਚਾਹੀਦੇ ਆ, ਠੀਕ ਹੈ ਜੀ। ਆਪਣੇ ਵੋਲਟੇਜ ਆਉਣ ਡੇ ਆ ਇੱਥੇ ਦੋ ਸੌ ਚਾਲੀ, ਠੀਕ ਹੈ ਜੀ। ਤੇ ਅਜੇ ਐਂਪੀਅਰ ਆਪਣੇ ਜਦੋਂ ਇਹ AC ਨੇ ਕੰਪਰੈਸ਼ਰ ਚੁੱਕਿਆ, ਫਿਰ ਇਹ ਇਹਦੇ ਇੱਥੇ ਐਂਪੀਅਰ ਵੀ ਆਉਣਗੇ। ਉਸ ਤੋਂ ਥੱਲੇ ਆ ਰਿਹਾ ਜੀ ਵਾਟ, ਠੀਕ ਹੈ ਜੀ, ਕਿੰਨੇ ਵਾਟ ਬਿਜਲੀ ਇਹ ਖਪਤ ਕਰ ਰਿਹਾ ਵਾ। ਉਸ ਤੋਂ ਬਾਅਦ ਥੱਲੇ ਆ ਰਿਹਾ ਹਰਟਜ਼, ਠੀਕ ਹੈ ਜੀ, ਯਾਨੀ ਕਿ ਬਿਜਲੀ ਦੀ ਫ੍ਰੀਕੁਐਂਸੀ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਆ ਰਿਹਾ ਜੀ ਇਹਦੇ ਆਪਣਾ ਯੂਨਿਟ ਆਉਣਗੇ, ਠੀਕ ਹੈ ਜੀ, ਕਿੰਨੀ ਯੂਨਿਟ ਖਪਤ ਕੀਤੀ ਆ। ਤੇ ਇਹ ਹੈਗਾ ਜੀ ਪਾਵਰ ਫੈਕਟਰ, ਠੀਕ ਹੈ ਜੀ। ਜਿਹੜੀ ਐਸ ਪੀ ਦੇ ਕਨੈਕਸ਼ਨਾਂ ਦੇ ਵਿੱਚ ਇਹ ਜਿਹੜੀ ਪਾਵਰ ਫੈਕਟਰ ਆ ਨਾ, ਇਹ ਬੜੀ ਵੱਡੀ ਚੀਜ਼ ਹੁੰਦੀ ਹੈ। ਜਿਹੜੇ ਥ੍ਰੀ ਫੇਸ ਕਨੈਕਸ਼ਨ ਵਾ, ਇਹ ਆਪਾਂ ਵੇਖਦੇ ਹਾਂ ਨਾਲੇ ਪਾਵਰ ਫੈਕਟਰ ਕਿੰਨਾ ਦੱਸਦਾ ਵਾ ਏਸੀ। ਆਪਾਂ ਦਾ ਪਾਵਰ ਫੈਕਟਰ ਵੀ ਚੈੱਕ ਕਰਦੇ ਹਾਂ। ਆਪਾਂ ਇਹਦਾ ਟੈਂਪਰੇਚਰ ਕਰਤਾ ਜੀ ਸੋਲਾਂ ਤੇ, ਤੇ ਇਹ ਆਪਣੇ ਕੋਲ ਏਸੀ ਆ ਜਿਹੜਾ ਜੀ, ਇਹ ਹੈਗਾ ਵਾ ਇਨਵਰਟਰ ਏਸੀ ਨਹੀਂ, ਨਾਨ ਇਨਵਰਟਰ ਏਸੀ ਆ। ਤੇ ਇਹ ਹੈਗਾ ਜੀ ਥ੍ਰੀ star AC ਆ, ਬੱਤੀ ਨੰਬਰ ਗੈਸ ਪੈਂਦੀ ਹੈ ਇਹਦੇ ਵਿੱਚ। ਤੇ ਹੁਣ ਇਹਦਾ ਕੰਪਰੈਸ਼ਰ ਚੱਲਦਾ, ਫਿਰ ਤੁਹਾਨੂੰ ਉਹਦੇ ਬਾਰੇ ਮੀਟਰ ਬਾਰੇ ਦੱਸਦੇ ਆ ਕਿੰਨੇ ਐਂਪੀਅਰ ਲੈਂਦਾ ਵਾ। ਇਹਦਾ ਕੰਪਰੈਸ਼ਰ ਏਸੀ ਦਾ ਜਿਹੜਾ ਉਹ ਔਨ ਹੋ ਚੁੱਕਾ ਵਾ, ਤੇ ਆਜੋ ਵੇਖਦੇ ਹਾਂ ਹੁਣ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ। ਇਹਦੇ ਹੁਣ ਵੋਲਟੇਜ ਹੈਗੇ ਜੇ ਦੋ ਸੌ ਚੌਂਤੀ ਵੋਲਟੇਜ ਜਿਹੜੇ ਆ ਰਹਿ ਗਏ ਆ, ਦੋ ਸੌ ਚਾਲੀ ਵੋਲਟੇਜ ਸੀ ਟੋਟਲ। ਛੇ ਵੋਲਟੇਜ ਜਿਹੜੇ ਆ ਇਹਨੇ ਬਿਜਲੀ ਦੇ ਪਿੱਛੇ ਤਾਰਾਂ ਜਿਹੜੀਆਂ ਵਾ ਉਹਦੇ ਵਿੱਚ ਰਜਿਸਟੈਂਸ ਬਣ ਕੇ ਤੇ ਵੋਲਟੇਜ ਘਟੇ ਆ, ਠੀਕ ਹੈ ਜੀ। ਜਦੋਂ ਲੋਡ ਪੈਂਦਾ ਤਾਰਾਂ ਦੇ ਵਿੱਚ ਰਜਿਸਟੈਂਸ ਬਣਦੀ ਆ। ਉਸ ਤੋਂ ਬਾਅਦ ਜੀ ਇਹ ਐਂਪੀਅਰ ਲੈ ਰਿਹਾ ਸਾਢੇ ਕੁ ਸੱਤ ਐਂਪੀਅਰ, ਤੇ ਵਾਟ ਜਿਹੜੀ ਆ ਉਹ ਹੈਗੀ ਆ ਸੋਲਾਂ ਸੌ ਪਚਾਨਵੇਂ, ਸਤਾਰਾਂ ਸੌ ਵਾਟ ਜਿਹੜੀ ਬਿਜਲੀ ਆ ਉਹ ਖਾ ਰਿਹਾ ਵਾ, ਠੀਕ ਹੈ ਜੀ। ਤੇ ਪਾਵਰ ਫੈਕਟਰ ਹੈਗਾ ਜੀ ਅਠਾਨਵੇਂ ਪੁਆਇੰਟ ਅਠਾਨਵੇਂ, ਜਿਹੜਾ ਪਾਵਰ ਫੈਕਟਰ ਆ ਉਹ ਵੀ ਬਿਲਕੁਲ ਠੀਕ ਵਾ। ਹਾਂਜੀ, ਜਿਵੇਂ ਆਪਾਂ ਵੇਖ ਰਹੇ ਸਾਂ ਕਿ ਇਹਦੀ ਰੀਡਿੰਗ ਜਿਹੜੀ ਆ ਉਹ ਆਪਾਂ ਟਾਈਮ ਲਾਇਆ ਸੀਗਾ ਇੱਕ ਵੱਜ ਕੇ ਤੇ ਅਠਵੰਜਾ ਮਿੰਟ 'ਤੇ ਆਪਾਂ ਇਹਨੂੰ ਸ਼ੁਰੂ ਕੀਤਾ ਸੀਗਾ, ਠੀਕ ਹੈ ਜੀ। ਤੇ ਇਹਦੀ ਲਗਭਗ ਦੋ ਯੂਨਿਟਾਂ ਜਿਹੜੀਆਂ ਵਾ ਪੂਰੀਆਂ ਹੋਣ ਵਾਲੀਆਂ ਵਾ, ਉਹ ਵੇਖਦੇ ਹਾਂ ਆਪਾਂ ਵੀ ਕਿੰਨੇ ਟਾਈਮ 'ਚ ਇਹਨੂੰ ਪੂਰੀਆਂ ਕਰਦਾ ਵਾ। ਆਹ ਵੇਖੋ ਤੁਸੀਂ ਕਿ ਦੋ ਯੂਨਿਟਾਂ ਜਿਹੜੀਆਂ ਵਾ ਪੂਰੀਆਂ ਹੋਣ ਵਾਲੀਆਂ ਵਾ। ਆਹ ਥੱਲੇ ਜਿਹੜੀ ਆ ਰਹੀ ਆ ਇਹ ਯੂਨਿਟ ਵਾ, ਠੀਕ ਹੈ ਜੀ। ਇਹ ਦੋ ਯੂਨਿਟਾਂ ਜਿਹੜੀਆਂ ਵਾ ਇਹ ਪੂਰੀਆਂ ਹੋਣ ਵਾਲੀਆਂ ਇਹਦੀਆਂ ਹੁਣ। ਇੱਕ ਵੱਜ ਕੇ ਤੇ ਅਠਵੰਜਾ ਮਿੰਟ 'ਤੇ ਜਿਹੜਾ ਵਾ ਆਪਾਂ ਇਹਦਾ ਟਾਈਮ ਲਾਇਆ ਸੀਗਾ ਏਸੀ ਦਾ, ਤੇ ਇਹ ਉਦੋਂ ਆਪਾਂ ਔਨ ਕੀਤਾ ਸੀ ਇਹਨੂੰ। ਸੋਲਾਂ ਡਿਗਰੀ 'ਤੇ ਆਪਾਂ ਇਹਦਾ ਟੈਂਪਰੇਚਰ ਰੱਖਿਆ। ਦੋ ਯੂਨਿਟਾਂ ਪੂਰੀਆਂ ਹੋ ਗਈਆਂ ਜੀ ਤਿੰਨ ਵੱਜ ਕੇ ਸੱਤ ਮਿੰਟ 'ਤੇ, ਠੀਕ ਹੈ ਜੀ। ਇੱਕ ਵੱਜ ਕੇ ਤੇ ਅਠਵੰਜਾ ਮਿੰਟ 'ਤੇ ਆਪਾਂ ਇਹਦੀ ਰੀਡਿੰਗ ਜਿਹੜੀ ਆ ਉਹ ਨੋਟ ਕੀਤੀ ਸੀਗੀ ਤੇ ਜ਼ੀਰੋ ਸੀਗੀ, ਠੀਕ ਹੈ ਜੀ। ਹੁਣ ਤਿੰਨ ਵੱਜ ਕੇ ਤੇ ਸੱਤ ਮਿੰਟ ਹੋ ਚੁੱਕੇ ਆ ਤੇ ਇਹਦੀ ਰੀਡਿੰਗ ਜਿਹੜੀ ਆ ਉਹ ਦੋ ਯੂਨਿਟਾਂ ਇਹਨੇ ਜਿਹੜੀਆਂ ਬਿਜਲੀ ਖਪਤ ਕੀਤੀ ਆ। ਸੋਲਾਂ ਦੇ ਉੱਤੇ ਟੈਂਪਰੇਚਰ ਆਪਾਂ ਇਹਦਾ ਕੀਤਾ ਹੋਇਆ ਸੀਗਾ। ਹੁਣ ਜਿਹੜਾ ਟੈਂਪਰੇਚਰ ਵਾ ਆਪਾਂ ਇਹਦਾ ਅਠਾਈ ਡਿਗਰੀ 'ਤੇ ਕਰਕੇ ਵੇਖਾਂਗੇ, ਠੀਕ ਹੈ ਜੀ, ਤੇ ਫਿਰ ਵੇਖਾਂਗੇ ਵੀ ਇਹ ਬਿਜਲੀ ਦੀ ਕਿੰਨੀ ਖਪਤ ਕਰਦਾ ਹੈ।
ਆਪਾਂ ਹੁਣ ਇਹਦਾ ਜਿਹੜਾ ਟੈਂਪਰੇਚਰ ਵਾ ਉਹ ਛੱਬੀ ਡਿਗਰੀ ਤੇ ਸੈੱਟ ਕਰ ਲਿਆ ਵਾ, ਠੀਕ ਹੈ ਜੀ। ਆਪਾਂ ਹੁਣ ਛੱਬੀ ਡਿਗਰੀ ਤੇ ਵੇਖਦੇ ਹਾਂ ਵੀ ਇਹ ਕਿੰਨਾ ਬਿਜਲੀ ਦੀ ਜਿਹੜੀ ਆ ਉਹ ਖਪਤ ਕਰਦਾ ਵਾ। ਇੱਥੇ ਵਾਰ-ਵਾਰ ਕੱਟ ਕਰੂਗਾ, ਉੱਥੇ ਜਿਹੜਾ ਸੋਲਾਂ ਡਿਗਰੀ ਤੇ ਵਾਰ-ਵਾਰ ਕੱਟ ਨਹੀਂ ਕਰਦਾ ਪਿਆ ਸੀ। ਤੇ ਹੁਣ ਦਾ ਹੁਣ ਦਾ ਜਿਹੜਾ ਵਾ ਆਪਾਂ ਉਹ ਟਾਈਮ ਨੋਟ ਕਰ ਲੈਂਦੇ ਹਾਂ ਇਹਦਾ। ਆਪਾਂ ਮੀਟਰ ਨੂੰ ਜਿਹੜਾ ਵਾ ਉਹ ਰੀਸੈਟ ਕਰ ਦੇਣ ਲੱਗੇ ਆ, ਠੀਕ ਹੈ ਜੀ। ਇਹ ਮੀਟਰ ਜਿਹੜਾ ਵਾ ਵੇਖੋ ਜ਼ੀਰੋ ਹੋ ਗਿਆ ਵਾ। ਹੁਣ ਆਪਾਂ ਇਹਨੂੰ ਛੱਬੀ ਡਿਗਰੀ ਤੇ ਸੈੱਟ ਕਰਤਾ ਵਾ। ਹੁਣ ਆਪਾਂ ਇਹਦਾ ਟੈਂਪਰੇਚਰ ਆਪਣਾ ਇਹਦੀ ਯੂਨਿਟ ਜਿਹੜੀ ਆ ਉਹ ਨੋਟ ਕਰਾਂਗੇ ਆਪਾਂ। ਜਿਵੇਂ ਤੁਸੀਂ ਵੇਖਿਆ ਵਾ ਕਿ ਵੀ ਜਿਹੜਾ ਡੇਢ ਟਨ ਦਾ AC ਆ ਉਹ ਲਗਭਗ ਦੋ ਯੂਨਿਟਾਂ ਖਾ ਜਾਂਦਾ ਉਣਹੱਤਰ ਮਿੰਟਾਂ 'ਚ, ਯਾਨੀ ਕਿ ਇੱਕ ਘੰਟਾ ਨੌ ਮਿੰਟਾਂ ਦੇ ਵਿੱਚ ਦੋ ਯੂਨਿਟਾਂ ਖਪਤ ਕਰਦਾ ਵਾ। ਤੇ ਚੌਵੀ ਘੰਟਿਆਂ ਦੇ ਹਿਸਾਬ ਨਾਲ ਆਪਾਂ ਇਹਦਾ ਜੇ ਹਿਸਾਬ ਲਾਇਆ ਜਾਵੇ ਤੇ ਇਹਦੀਆਂ ਲਗਭਗ ਬਤਾਲੀ ਕੁ ਯੂਨਿਟਾਂ ਦੇ ਕਰੀਬ ਬਣਦੀਆਂ ਵਾ। ਜਿਹੜੀ ਇਹਦੀ ਖਪਤ ਵਾ ਉਹ ਬਤਾਲੀ ਯੂਨਿਟਾਂ ਹੋਊਗੀ ਚੌਵੀ ਘੰਟਿਆਂ ਦੀ। ਤੇ ਜਿਹੜੀ ਇਹਦੀ ਹੈਗੀ ਆ ਛੱਬੀ ਡਿਗਰੀ ਟੈਂਪਰੇਚਰ ਤੇ ਇਹਦੀ ਆਪਣਾ ਰੀਡਿੰਗ ਉਹ ਇਹਦੀ ਹੈਗੀ ਸੀਗੀ ਜੀ ਇੱਕ ਸੌ ਚਾਲੀ ਮਿੰਟਾਂ ਦੇ ਵਿੱਚ ਇਹਨੇ ਤਿੰਨ ਯੂਨਿਟਾਂ ਖਪਤ ਕੀਤੀਆਂ, ਠੀਕ ਹੈ ਜੀ। ਤੇ ਜੇ ਉਹਨੂੰ ਚੌਵੀ ਘੰਟਿਆਂ ਦੇ ਹਿਸਾਬ ਨਾਲ ਬਣਾਇਆ ਜਾਵੇ ਤੇ ਉਹ ਇਕੱਤੀ ਕੁ ਯੂਨਿਟਾਂ ਜਿਹੜੀਆਂ ਵਾ ਇਕੱਤੀ ਕੁ ਯੂਨਿਟਾਂ ਇਹਨੇ ਖਪਤ ਕੀਤੀਆਂ। ਸੋਲਾਂ ਡਿਗਰੀ ਟੈਂਪਰੇਚਰ ਤੇ ਇਹਨੇ ਇਕਤਾਲੀ ਯੂਨਿਟਾਂ ਬਤਾਲੀ ਯੂਨਿਟਾਂ ਖਪਤ ਕੀਤੀਆਂ। ਤੇ ਜਿਹੜੀਆਂ ਹੈਗੀਆਂ ਛੱਬੀ ਡਿਗਰੀ ਟੈਂਪਰੇਚਰ ਤੇ ਉਹਦੇ ਤੇ ਇਹਨੇ ਇਕੱਤੀ ਯੂਨਿਟਾਂ ਜਿਹੜੀਆਂ ਵਾ ਉਹ ਖਪਤ ਕੀਤੀਆਂ, ਠੀਕ ਹੈ ਜੀ। ਇਹ ਬਾਕੀ ਡਿਪੈਂਡ ਕਰਦਾ ਵਾ ਜੀ ਆਪਣੇ ਕਮਰੇ ਤੇ ਵੀ, ਵੀ ਆਪਣਾ ਜਿਹੜਾ ਕਮਰਾ ਵਾ ਉਹ ਬਿਲਕੁਲ ਬੰਦ ਹੋਵੇ, ਤੇ ਜੇ ਆਪਣਾ ਕਮਰਾ ਕਿਸੇ ਪਾਸਿਓਂ ਹਵਾ ਬਾਹਰ ਜਾਂਦੀ ਆ ਜਾਂ ਖੁੱਲ੍ਹਾ ਵਾ ਕਮਰਾ ਜਾਂ ਵੱਡਾ ਵਾ ਕਮਰਾ, ਤਾਂ ਵੀ ਇਹਦੇ ਤੇ ਵੀ ਬੜਾ ਇਹ ਚੀਜ਼ਾਂ ਜਿਹੜੀਆਂ ਵਾ ਟੈਂਪਰੇਚਰ ਦੀਆਂ ਡਿਪੈਂਡ ਕਰਦੀਆਂ ਵਾ ਵੀ ਉਹ ਕਿੰਨੇ ਟਾਈਮ ਦੇ ਵਿੱਚ ਠੰਡਾ ਹੋ ਜਾਂਦਾ ਵਾ, ਠੀਕ ਹੈ ਜੀ। ਇਹ ਸੀਗਾ ਆਪਣਾ AC ਦੀ ਰੀਡਿੰਗ ਵੀ ਕਿੰਨੇ ਚਿਰ ਦੇ ਵਿੱਚ ਕਿੰਨੀ ਯੂਨਿਟ ਜਿਹੜੀ ਆ ਉਹ ਖਪਤ ਕਰ ਜਾਂਦਾ ਵਾ। ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।